ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਹਾਣੀ ਨੂੰ ਪੂਰਾ ਸੁਣਨਾ। ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਹਾਣੀ। ਰਾਤ ਹੋ ਚੁੱਕੀ ਸੀ, ਪਰੰਤੂ ਵਿਸ਼ਾਲ ਦੇ ਮਨ ਵਿੱਚ ਹਲਚਲ ਮਚ ਰਹੀ ਸੀ। ਅੱਜ ਉਸ ਦੀ ਮਾਂ ਨੇ ਉਸ ਤੋਂ ਇੱਕ ਸਵਾਲ ਪੁੱਛਿਆ ਸੀ, ਜੋ ਉਸ ਦੇ ਦਿਲ ਨੂੰ ਛੂਹ ਗਿਆ ਸੀ। ਜਦੋਂ ਵਿਸ਼ਾਲ ਕੰਮ ਤੋਂ ਘਰ ਆਇਆ ਤਾਂ ਉਸ ਦੀ ਮਾਂ ਨੇ ਉਸ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਦੇ ਹੋਏ ਪੁੱਛਿਆ, "ਵਿਸ਼ਾਲ ਪੁੱਤਰ, ਮੈਂ ਚਾਹੁੰਦੀ ਹਾਂ ਕਿ ਤੂੰ ਆਪਣਾ ਘਰ ਵਸਾ ਲਵੇਂ। ਜੇਕਰ ਤੇਰੀ ਪਸੰਦ ਦੀ ਕੋਈ ਲੜਕੀ ਹੈ ਤਾਂ ਮੈਨੂੰ ਦੱਸ ਦੇ, ਮੈਂ ਉਸ ਨਾਲ ਤੇਰਾ ਵਿਆਹ ਕਰਵਾ ਦੇਵਾਂਗੀ।" ਵਿਸ਼ਾਲ ਮੁਸਕਰਾਇਆ ਤੇ ਆਪਣੀ ਮਾਂ ਵੱਲ ਦੇਖਦਾ ਰਿਹਾ। ਫਿਰ ਉਹ ਆਪਣੀ ਮਾਂ ਦਾ ਹੱਥ ਫੜ ਕੇ ਕਹਿਣ ਲੱਗਿਆ, "ਮਾਂ, ਮੇਰੀ ਜ਼ਿੰਦਗੀ ਵਿੱਚ ਜੇਕਰ ਕੋਈ ਖਾਸ ਹੈ ਤਾਂ ਉਹ ਤੁਸੀਂ ਹੋ। ਤੁਸੀਂ ਮੈਨੂੰ ਹਰ ਦੁੱਖ ਤੋਂ ਬਚਾਇਆ ਹੈ ਤੇ ਪਾਲ-ਪੋਸ ਕੇ ਵੱਡਾ ਕੀਤਾ ਹੈ। ਹੁਣ ਜੇਕਰ ਮੈਂ ਇੱਕ ਕਾਬਲ ਇਨਸਾਨ ਬਣ ਗਿਆ ਹਾਂ ਤਾਂ ਮੇਰਾ ਪਹਿਲਾ ਕਰਤੱਵ ਤੁਹਾਡੀਆਂ ਖੁਸ਼ੀਆਂ ਪੂਰੀਆਂ ਕਰਨਾ ਹੈ।" ਸ਼ਿੰਦੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਉਸ ਦਾ ਪੁੱਤਰ ਇੰਨਾ ਸਮਝਦਾਰ ਹੈ। ਉਹ ਕਹਿਣ ਲੱਗੀ, "ਪੁੱਤਰ, ਮੈਂ ਤੈਨੂੰ ਆਪਣੇ ਜੀਵਨ ਦਾ ਸਭ ਤੋਂ ਵੱਡਾ ਸਹਾਰਾ ਮੰਨਦੀ ਹਾਂ, ਪਰੰਤੂ ਇੱਕ ਮਾਂ ਹੋਣ ਦੇ ਨਾਤੇ ਤੇਰੀਆਂ ਖੁਸ਼ੀਆਂ ਦੇਖਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਤੇਰਾ ਜੀਵਨ ਵੀ ਸੁੰਦਰ ਅਤੇ ਖੁਸ਼ਹਾਲ ਹੋਵੇ।" ਵਿਸ਼ਾਲ ਹੱਸ ਕੇ ਕਹਿਣ ਲੱਗਿਆ, "ਮਾਂ, ਜੇਕਰ ਤੁਸੀਂ ਮੇਰੇ ਲਈ ਕੋਈ ਲੜਕੀ ਪਸੰਦ ਕਰੋਗੇ ਤਾਂ ਉਹ ਤੁਹਾਡੇ ਵਾਂਗ ਸਮਝਦਾਰ ਅਤੇ ਪਿਆਰ ਕਰਨ ਵਾਲੀ ਹੋਵੇਗੀ।" ਸ਼ਿੰਦੋ ਨੇ ਆਪਣੇ ਪੁੱਤਰ ਨੂੰ ਸੀਨੇ ਨਾਲ ਲਾ ਲਿਆ। ਕੁਝ ਮਹੀਨਿਆਂ ਬਾਅਦ ਸ਼ਿੰਦੋ ਨੇ ਵਿਸ਼ਾਲ ਲਈ ਇੱਕ ਬਹੁਤ ਵਧੀਆ ਲੜਕੀ ਨੂੰ ਪਸੰਦ ਕੀਤਾ। ਜਦੋਂ ਵਿਸ਼ਾਲ ਦਾ ਵਿਆਹ ਹੋਇਆ ਤਾਂ ਸ਼ਿੰਦੋ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਸੀ। ਹੁਣ ਉਸ ਨੂੰ ਯਕੀਨ ਸੀ ਕਿ ਉਸ ਦਾ ਪੁੱਤਰ ਅਤੇ ਨੂੰਹ ਹਮੇਸ਼ਾ ਖੁਸ਼ ਰਹਿਣਗੇ। ਵਿਆਹ ਤੋਂ ਬਾਅਦ ਘਰ ਵਿੱਚ ਖੁਸ਼ੀਆਂ ਸੀ। ਹਰ ਕੋਈ ਵਿਸ਼ਾਲ ਅਤੇ ਰਾਧਿਕਾ ਨੂੰ ਉਹਨਾਂ ਦੇ ਨਵੇਂ ਜੀਵਨ ਦੀਆਂ ਸ਼ੁਭ ਕਾਮਨਾਵਾਂ ਦੇ ਰਿਹਾ ਸੀ। ਸ਼ਿੰਦੋ ਨੇ ਆਪਣੀ ਨੂੰਹ ਨੂੰ ਬਹੁਤ ਪਿਆਰ ਦਿੱਤਾ ਤੇ ਹਰ ਤਰੀਕੇ ਨਾਲ ਉਸ ਨੂੰ ਘਰ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਸ਼ਿੰਦੋ ਨੇ ਵਿਸ਼ਾਲ ਤੇ ਰਾਧਿਕਾ ਨੂੰ ਆਪਣੇ ਕੋਲ ਬੁਲਾ ਕੇ ਕਿਹਾ, "ਪੁੱਤਰ, ਹੁਣ ਤੁਸੀਂ ਦੋਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਰਹੇ ਹੋ। ਮੈਂ ਚਾਹੁੰਦੀ ਹਾਂ ਕਿ ਤੁਸੀਂ ਕਿਤੇ ਕੁਝ ਦਿਨਾਂ ਲਈ ਘੁੰਮ ਫਿਰ ਕੇ ਆਓ।" ਵਿਸ਼ਾਲ ਅਤੇ ਰਾਧਿਕਾ ਸ਼ਿੰਦੋ ਨੂੰ ਕਹਿਣ ਲੱਗੇ, "ਮਾਂ, ਇਸ ਦੀ ਕੋਈ ਲੋੜ ਨਹੀਂ।" ਸ਼ਿੰਦੋ ਕਹਿਣ ਲੱਗੀ।
ਪੁੱਤਰ, ਇਹ ਸਮਾਂ ਦੁਬਾਰਾ ਫੇਰ ਨਹੀਂ ਆਵੇਗਾ। ਹੁਣ ਤੁਸੀਂ ਇਕੱਠੇ ਘੁੰਮੋ ਤੇ ਇੱਕ ਦੂਜੇ ਨੂੰ ਜਾਣ ਲਓ। ਇਸ ਨਾਲ ਰਿਸ਼ਤਾ ਮਜ਼ਬੂਤ ਹੁੰਦਾ ਹੈ। ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਦੋਨੇ ਹਮੇਸ਼ਾ ਖੁਸ਼ ਰਹੋ। ਸਿੰਦੋ ਨੇ ਉਹਨਾਂ ਲਈ ਇੱਕ ਸ਼ਾਨਦਾਰ ਟ੍ਰਿਪ ਬੁੱਕ ਕਰਵਾਈ। 2 ਦਿਨ ਬਾਅਦ ਉਹ ਦੋਵੇਂ ਕੇਰਲ ਦੀਆਂ ਪਹਾੜੀਆਂ ਵਿੱਚ ਪਹੁੰਚ ਗਏ। ਉੱਥੇ ਪਹੁੰਚ ਕੇ ਉਹ ਉੱਥੋਂ ਦੀ ਹਰਿਆਲੀ ਵਿੱਚ ਮੰਤਰ-ਮੁਗਧ ਹੋ ਗਏ। ਪਹਿਲੇ ਦਿਨ ਉਹਨਾਂ ਨੇ ਹਾਊਸਬੋਟ ਵਿੱਚ ਟਾਈਮ ਸਪੈਂਡ ਕੀਤਾ, ਜਿੱਥੇ ਝੀਲਾਂ ਦੀਆਂ ਲਹਿਰਾਂ ਵਿੱਚ ਘੰਟਿਆਂ ਬੱਧੀ ਬੈਠ ਕੇ ਉਹਨਾਂ ਨੇ ਆਪਣੇ-ਆਪਣੇ ਬਚਪਨ ਦੀਆਂ ਕਹਾਣੀਆਂ ਇੱਕ ਦੂਜੇ ਨੂੰ ਸੁਣਾਈਆਂ। ਫਿਰ ਉਹ ਦੋਵੇਂ ਇੱਕ ਦੂਜੇ ਦੀ ਪਸੰਦ-ਨਾਪਸੰਦ ਨੂੰ ਸਮਝਣ ਲੱਗੇ। ਅਗਲੇ ਦਿਨ ਫੇਰ ਉਹ ਸਾਰਾ ਦਿਨ ਘੁੰਮਦੇ ਰਹੇ। ਜਦੋਂ ਉਹ ਹੋਟਲ ਦੇ ਕਮਰੇ ਵਿੱਚ ਪਹੁੰਚੇ ਤਾਂ ਵਿਸ਼ਾਲ ਬੈੱਡ 'ਤੇ ਲੇਟਿਆ ਹੀ ਸੀ। ਤਾਂ ਅਚਾਨਕ ਰਾਧਿਕਾ ਨੇ ਕਿਹਾ, "ਜੇਕਰ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਥੋੜ੍ਹੀ ਦੇਰ ਬਾਹਰ ਘੁੰਮਣ ਚਲੀ ਜਾਵਾਂ? ਮੇਰਾ ਇੱਥੇ ਦਮ ਘੁੱਟ ਰਿਹਾ ਹੈ।" ਵਿਸ਼ਾਲ ਨੇ ਰਾਧਿਕਾ ਨੂੰ ਪੁੱਛਿਆ, "ਤੂੰ ਇਕੱਲੀ ਕਿਉਂ ਜਾਣਾ ਚਾਹੁੰਦੀ ਹੈ? ਮੈਂ ਵੀ ਤੇਰੇ ਨਾਲ ਜਾਵਾਂਗਾ।" ਰਾਧਿਕਾ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਹਾਂ, ਪਰ ਕੁਝ ਟਾਈਮ ਮੇਰਾ ਇਕੱਲੀ ਦਾ ਟਹਿਲਣ ਦਾ ਮਨ ਕਰ ਰਿਹਾ ਹੈ। ਤੁਸੀਂ ਆਰਾਮ ਕਰੋ, ਮੈਂ ਜ਼ਿਆਦਾ ਟਾਈਮ ਨਹੀਂ ਲਾਵਾਂਗੀ। ਬੱਸ ਥੋੜ੍ਹੀ ਦੇਰ ਵਿੱਚ ਵਾਪਸ ਆ ਜਾਵਾਂਗੀ।" ਵਿਸ਼ਾਲ ਨੂੰ ਉਸ ਦੀ ਗੱਲ ਅਜੀਬ ਲੱਗੀ, ਪਰ ਉਸਨੇ ਕੁਝ ਨਾ ਕਿਹਾ ਅਤੇ ਰਾਧਿਕਾ ਨੂੰ ਜਾਣ ਲਈ ਹਾਮੀ ਭਰ ਦਿੱਤੀ। ਰਾਧਿਕਾ ਆਪਣਾ ਪਰਸ ਚੁੱਕ ਕੇ ਕਾਹਲੀ ਕਦਮਾਂ ਨਾਲ ਕਮਰੇ ਵਿੱਚੋਂ ਬਾਹਰ ਚਲੀ ਗਈ, ਜਿਸ ਤਰ੍ਹਾਂ ਕਿਸੇ ਨੂੰ ਮਿਲਣ ਦੀ ਜਲਦੀ ਹੋਵੇ। ਇਹ ਗੱਲ ਵਿਸ਼ਾਲ ਨੂੰ ਰੜਕ ਰਹੀ ਸੀ, ਇਸ ਲਈ ਕੁਝ ਦੇਰ ਬਾਅਦ ਉਹ ਵੀ ਬਾਹਰ ਜਾਣ ਬਾਰੇ ਸੋਚਣ ਲੱਗਿਆ। ਜਦੋਂ ਰਾਧਿਕਾ ਹੋਟਲ ਤੋਂ ਬਾਹਰ ਨਿਕਲੀ ਤਾਂ ਉਸਨੇ ਇੱਕ ਟੈਕਸੀ ਰੋਕੀ। ਟੈਕਸੀ ਵਿੱਚ ਬੈਠਦੇ ਹੀ ਉਸਨੇ ਘਬਰਾਈ ਹੋਈ ਆਵਾਜ਼ ਵਿੱਚ ਫ਼ੋਨ ਮਿਲਾਇਆ, "ਮੈਂ ਆ ਰਹੀ ਹਾਂ।" ਦੂਜੇ ਪਾਸਿਓਂ ਆਵਾਜ਼ ਆਈ। ਵਿਸ਼ਾਲ ਨੂੰ ਸ਼ੱਕ ਤਾਂ ਨਹੀਂ ਹੋਇਆ? "ਨਹੀਂ, ਵਿਸ਼ਾਲ ਨੂੰ ਕੋਈ ਸ਼ੱਕ ਨਹੀਂ ਹੋਇਆ," ਰਾਧਿਕਾ ਨੇ ਜਵਾਬ ਦਿੱਤਾ। ਟੈਕਸੀ ਤੇਜ਼ੀ ਨਾਲ ਅੱਗੇ ਵਧ ਰਹੀ ਸੀ। ਰਾਧਿਕਾ ਨਹੀਂ ਜਾਣਦੀ ਸੀ ਕਿ ਵਿਸ਼ਾਲ ਹੋਟਲ ਦੀ ਲੌਬੀ ਵਿੱਚ ਖੜ੍ਹਾ ਵੇਖ ਰਿਹਾ ਹੈ। ਪਹਿਲਾਂ ਤਾਂ ਵਿਸ਼ਾਲ ਨੂੰ ਲੱਗਿਆ ਕਿ ਰਾਧਿਕਾ ਕਿਤੇ ਜ਼ਰੂਰੀ ਕੰਮ ਜਾ ਰਹੀ ਹੈ, ਪਰ ਜਦੋਂ ਉਸਨੇ ਰਾਧਿਕਾ ਨੂੰ ਫ਼ੋਨ 'ਤੇ ਗੱਲ ਕਰਦੇ ਹੋਏ ਘਬਰਾਉਂਦੇ ਹੋਏ ਦੇਖਿਆ ਤਾਂ ਉਸ ਦਾ ਮਨ ਬੇਚੈਨ ਹੋ ਗਿਆ। ਇਹ ਅਚਾਨਕ ਕਿੱਥੇ ਜਾ ਰਹੀ ਹੈ ਅਤੇ ਘਬਰਾਈ ਹੋਈ ਕਿਉਂ ਲੱਗ ਰਹੀ ਹੈ? ਵਿਸ਼ਾਲ ਨੂੰ ਕੁਝ ਅਜੀਬ ਲੱਗਿਆ। ਵਿਸ਼ਾਲ ਨੇ ਵੀ ਬਿਨਾਂ ਟਾਈਮ ਵੇਸਟ ਕੀਤੇ ਇੱਕ ਟੈਕਸੀ ਲਈ ਅਤੇ ਰਾਧਿਕਾ ਦਾ ਪਿੱਛਾ ਕਰਨ ਲੱਗਿਆ।
ਕੁਝ ਟਾਈਮ ਬਾਅਦ ਰਾਧਿਕਾ ਦੀ ਟੈਕਸੀ ਇੱਕ ਵੱਡੇ ਹੋਟਲ ਦੇ ਸਾਹਮਣੇ ਜਾ ਕੇ ਰੁਕੀ। ਉਸ ਨੇ ਟੈਕਸੀ ਵਾਲੇ ਨੂੰ ਪੈਸੇ ਦਿੱਤੇ ਅਤੇ ਅੰਦਰ ਚਲੀ ਗਈ। ਉਹ ਸਿੱਧਾ ਰਿਸੈਪਸ਼ਨ 'ਤੇ ਗਈ ਤੇ ਹੌਲੀ ਆਵਾਜ਼ ਵਿੱਚ ਕੁਝ ਪੁੱਛਿਆ। ਰਿਸੈਪਸ਼ਨ 'ਤੇ ਬੈਠੀ ਲੜਕੀ ਨੇ ਕੰਪਿਊਟਰ ਵਿੱਚ ਕੁਝ ਵੇਖਿਆ ਤੇ ਜਵਾਬ ਵਿੱਚ ਰੂਮ ਨੰਬਰ 450 ਕਿਹਾ। ਫਿਰ ਰਾਧਿਕਾ ਲਿਫਟ ਵੱਲ ਚਲੀ ਗਈ। ਵਿਸ਼ਾਲ ਵੀ ਹੋਟਲ ਦੇ ਅੰਦਰ ਦਾਖਲ ਹੋ ਚੁੱਕਿਆ ਸੀ। ਉਸ ਨੇ ਦੇਖਿਆ ਕਿ ਰਾਧਿਕਾ ਲਿਫਟ ਵਿੱਚ ਚੜ੍ਹ ਚੁੱਕੀ ਸੀ। ਵਿਸ਼ਾਲ ਦੇ ਮਨ ਅੰਦਰ ਸਵਾਲਾਂ ਦੀ ਝੜੀ ਲੱਗ ਗਈ ਸੀ। ਆਖਰ ਰਾਧਿਕਾ ਇੱਥੇ ਕਿਸ ਨੂੰ ਮਿਲਣ ਲਈ ਆਈ ਹੈ? ਉਹ ਮੈਥੋਂ ਕੀ ਛੁਪਾ ਰਹੀ ਹੈ? ਹੁਣ ਉਸ ਕੋਲ ਸਿਰਫ਼ ਇੱਕੋ ਰਸਤਾ ਸੀ, ਚੁੱਪਚਾਪ ਰਾਧਿਕਾ ਦਾ ਪਿੱਛਾ ਕਰਨਾ ਤੇ ਸੱਚਾਈ ਜਾਣਨਾ। ਵਿਸ਼ਾਲ ਨੇ ਰਿਸੈਪਸ਼ਨ 'ਤੇ ਜਾ ਕੇ ਸਵਾਲ ਕੀਤਾ, "ਰੂਮ ਨੰਬਰ 450 ਵਿੱਚ ਕੌਣ ਰੁਕਿਆ ਹੋਇਆ ਹੈ?" ਰਿਸੈਪਸ਼ਨ 'ਤੇ ਬੈਠੀ ਲੜਕੀ ਨੇ ਕਿਹਾ, "ਸਰ, ਇਹ ਮਹਿਮਾਨਾਂ ਦੀ ਪ੍ਰਾਈਵੇਸੀ ਦਾ ਮਾਮਲਾ ਹੈ, ਅਸੀਂ ਇਹ ਜਾਣਕਾਰੀ ਨਹੀਂ ਦੇ ਸਕਦੇ।" ਵਿਸ਼ਾਲ ਨੇ ਝੂਠ ਬੋਲਦੇ ਹੋਏ ਕਿਹਾ, "ਮੈਂ ਪੁਲਿਸ ਵਾਲਾ ਹਾਂ ਅਤੇ ਜ਼ਰੂਰੀ ਜਾਂਚ ਲਈ ਇੱਥੇ ਆਇਆ ਹਾਂ। ਜੇਕਰ ਤੁਸੀਂ ਮੇਰਾ ਸਹਿਯੋਗ ਨਹੀਂ ਦਿਓਗੇ ਤਾਂ ਮੈਨੂੰ ਕਾਰਵਾਈ ਕਰਨੀ ਪਵੇਗੀ।" ਇਹ ਸੁਣ ਕੇ ਰਿਸੈਪਸ਼ਨ 'ਤੇ ਬੈਠੀ ਲੜਕੀ ਘਬਰਾ ਗਈ ਅਤੇ ਕਹਿਣ ਲੱਗੀ, "ਸਰ, ਉਸ ਰੂਮ ਵਿੱਚ ਮਿਸਟਰ ਅਸ਼ੋਕ ਉਸ ਕਮਰੇ ਵਿੱਚ ਰੁਕੇ ਹੋਏ ਹਨ। ਕੁਝ ਟਾਈਮ ਪਹਿਲਾਂ ਇੱਕ ਔਰਤ ਉਹਨਾਂ ਨੂੰ ਮਿਲਣ ਗਈ ਹੈ।" ਇਹ ਸੁਣ ਕੇ ਵਿਸ਼ਾਲ ਨੂੰ ਇੱਕਦਮ ਝਟਕਾ ਲੱਗਿਆ। ਅਸ਼ੋਕ? ਕੌਣ ਹੈ ਇਹ? ਅਤੇ ਰਾਧਿਕਾ ਇਸ ਨੂੰ ਮਿਲਣ ਕਿਉਂ ਆਈ ਹੈ? ਹੁਣ ਵਿਸ਼ਾਲ ਵੀ ਰੂਮ ਨੰਬਰ 450 ਵੱਲ ਜਾਣ ਲੱਗਿਆ। ਉਹ ਜਾਣਨਾ ਚਾਹੁੰਦਾ ਸੀ ਕਿ ਆਖਰ ਉਸ ਦੀ ਪਤਨੀ ਦੀ ਜ਼ਿੰਦਗੀ ਵਿੱਚ ਕੀ ਰਾਜ਼ ਛੁਪਿਆ ਹੈ। ਉਹ ਕਮਰੇ ਦੇ ਦਰਵਾਜ਼ੇ 'ਤੇ ਪਹੁੰਚਿਆ ਅਤੇ ਅੰਦਰ ਜਾਣ ਤੋਂ ਪਹਿਲਾਂ ਕੁਝ ਸੋਚਣ ਲੱਗਿਆ। ਜੇ ਇਹ ਸਿਰਫ਼ ਮੇਰੀ ਗਲਤਫਹਿਮੀ ਹੋਈ ਤਾਂ? ਮੈਂ ਬਿਨਾਂ ਸੋਚੇ-ਸਮਝੇ ਕੋਈ ਗਲਤ ਫੈਸਲਾ ਲੈ ਲਿਆ ਤਾਂ ਕੀ ਹੋਵੇਗਾ? ਮੈਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜੇਕਰ ਰਾਧਿਕਾ ਕੁਝ ਛੁਪਾ ਰਹੀ ਹੈ ਤਾਂ ਮੈਨੂੰ ਸਬਰ ਤੋਂ ਕੰਮ ਲੈਣਾ ਪਵੇਗਾ। ਇਸ ਉਧੇੜ-ਬੁਣ ਵਿੱਚ ਉਹ ਵਾਪਸ ਆਪਣੇ ਹੋਟਲ ਦੇ ਕਮਰੇ ਵਿੱਚ ਪਹੁੰਚਿਆ। ਉਹ ਇਸ ਤਰ੍ਹਾਂ ਲੇਟ ਗਿਆ ਜਿਵੇਂ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਹੋਵੇ। ਉਹ ਦੇਖਣਾ ਚਾਹੁੰਦਾ ਸੀ ਕਿ ਰਾਧਿਕਾ ਵਾਪਸ ਆ ਕੇ ਕੀ ਕਹਿੰਦੀ ਹੈ, ਇਸ ਲਈ ਉਸ ਦੀ ਉਡੀਕ ਕਰਨ ਲੱਗਿਆ।
ਕਰੀਬ 2 ਘੰਟੇ ਬਾਅਦ ਰਾਧਿਕਾ ਵਾਪਸ ਆਈ। ਉਸ ਨੂੰ ਲੱਗਿਆ ਵਿਸ਼ਾਲ ਸੌਂ ਰਿਹਾ ਹੈ। ਉਸ ਨੇ ਡੂੰਘਾ ਸਾਹ ਲਿਆ। ਫਿਰ ਉਸ ਨੇ ਆਪਣਾ ਪਰਸ ਰੱਖਿਆ ਅਤੇ ਚੁੱਪਚਾਪ ਬੈੱਡ 'ਤੇ ਲੇਟ ਗਈ। ਪਰੰਤੂ ਵਿਸ਼ਾਲ ਦੀ ਨੀਂਦ ਉੱਡ ਚੁੱਕੀ ਸੀ। ਉਹ ਸੋਚ ਰਿਹਾ ਸੀ ਕਿ ਇਹ ਅਸ਼ੋਕ ਕੌਣ ਹੈ? ਸਵੇਰ ਹੁੰਦੇ ਹੀ ਵਿਸ਼ਾਲ ਨੇ ਰਾਧਿਕਾ ਨਾਲ ਸਧਾਰਨ ਤਰੀਕੇ ਨਾਲ ਗੱਲ ਕੀਤੀ। ਜਦੋਂ ਰਾਧਿਕਾ ਨਹਾਉਣ ਲਈ ਗਈ ਤਾਂ ਵਿਸ਼ਾਲ ਨੇ ਚੁੱਪਚਾਪ ਉਸ ਦਾ ਫੋਨ ਚੱਕਿਆ, ਪਰ ਉਸ ਵਿੱਚ ਪਾਸਵਰਡ ਲੱਗਿਆ ਹੋਣ ਕਰਕੇ ਉਸ ਨੇ ਉਹ ਵਾਪਸ ਰੱਖ ਦਿੱਤਾ। ਵਿਸ਼ਾਲ ਸੋਚ ਰਿਹਾ ਸੀ, ਕੀ ਰਾਧਿਕਾ ਇੰਨੀ ਮਾਸੂਮ ਹੈ ਜਿੰਨੀ ਦਿਸ ਰਹੀ ਹੈ? ਉਹ ਸੋਚ ਰਿਹਾ ਸੀ, ਜੋ ਉਸ ਨੇ ਹੋਟਲ ਵਿੱਚ ਵੇਖਿਆ ਉਹ ਉਸ ਦੀਆਂ ਅੱਖਾਂ ਦਾ ਧੋਖਾ ਸੀ। ਰਾਧਿਕਾ ਬਹੁਤ ਖੁਸ਼ ਲੱਗ ਰਹੀ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਵਿਸ਼ਾਲ ਹਾਲੇ ਵੀ ਉਲਝਣ ਵਿੱਚ ਸੀ। ਉਸ ਨੇ ਖੁਦ ਨੂੰ ਸਮਝਾਉਂਦੇ ਹੋਏ ਕਿਹਾ, "ਮੈਂ ਗਲਤ ਸੋਚ ਰਿਹਾ ਹਾਂ। ਜੇਕਰ ਕੁਝ ਗਲਤ ਹੋਇਆ ਹੁੰਦਾ ਤਾਂ ਉਹ ਇੰਨੀ ਨਾਰਮਲ ਕਿਵੇਂ ਹੋ ਸਕਦੀ ਸੀ?" ਦੋਵਾਂ ਨੇ ਨਾਸ਼ਤਾ ਕੀਤਾ, ਹੋਟਲ ਦਾ ਬਿੱਲ ਦਿੱਤਾ ਤੇ ਏਅਰਪੋਰਟ ਲਈ ਰਵਾਨਾ ਹੋ ਗਏ। ਸਫ਼ਰ ਦੇ ਦੌਰਾਨ ਰਾਧਿਕਾ ਸਾਰੇ ਰਾਹ ਵਿਸ਼ਾਲ ਨਾਲ ਹੱਸ-ਹੱਸ ਗੱਲਾਂ ਕਰਦੀ ਰਹੀ, ਪਰੰਤੂ ਵਿਸ਼ਾਲ ਦਾ ਧਿਆਨ ਕਿਤੇ ਹੋਰ ਸੀ। ਜਦੋਂ ਉਹ ਦੋਵੇਂ ਘਰ ਪਹੁੰਚੇ ਤਾਂ ਸ਼ਿੰਦੋ ਉਹਨਾਂ ਦੀ ਉਡੀਕ ਕਰ ਰਹੀ ਸੀ। ਜਦੋਂ ਉਸ ਨੇ ਉਹਨਾਂ ਦੋਨਾਂ ਨੂੰ ਦੇਖਿਆ ਤਾਂ ਉਸ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਆ ਗਈ। "ਆ ਗਏ ਤੁਸੀਂ ਦੋਨੇ? ਬਹੁਤ ਯਾਦ ਆ ਰਹੀ ਸੀ ਤੁਹਾਡੀ।" ਕਹਿੰਦੇ ਹੋਏ ਸ਼ਿੰਦੋ ਨੇ ਰਾਧਿਕਾ ਨੂੰ ਆਪਣੇ ਗਲ ਨਾਲ ਲਾ ਲਿਆ। ਰਾਧਿਕਾ ਵੀ ਕਹਿਣ ਲੱਗੀ, "ਮਾਂ, ਮੈਨੂੰ ਵੀ ਤੁਹਾਡੀ ਬਹੁਤ ਯਾਦ ਆਈ। ਮੈਂ ਤੁਹਾਡੇ ਲਈ ਬਹੁਤ ਸੋਹਣਾ ਤੋਹਫ਼ਾ ਲੈ ਕੇ ਆਈ ਹਾਂ।" ਰਾਧਿਕਾ ਨੇ ਬੈਗ ਖੋਲ੍ਹਿਆ ਅਤੇ ਉਸ ਵਿੱਚੋਂ ਸ਼ਾਲ ਕੱਢ ਕੇ ਸ਼ਿੰਦੋ ਨੂੰ ਦੇ ਦਿੱਤਾ। ਸ਼ਿੰਦੋ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਤੁਸੀਂ ਦੋਵੇਂ ਵਾਪਸ ਆ ਗਏ, ਮੇਰੇ ਲਈ ਇਹੀ ਸਭ ਤੋਂ ਵੱਡਾ ਤੋਹਫ਼ਾ ਹੈ।" ਵਿਸ਼ਾਲ ਆਪਣੀ ਮਾਂ ਨੂੰ ਵੇਖ ਕੇ ਮੁਸਕਰਾਉਣ ਲੱਗਿਆ, ਪਰ ਉਸ ਦਾ ਮਨ ਹਾਲੇ ਵੀ ਬੇਚੈਨ ਸੀ। ਸ਼ਿੰਦੋ ਨੇ ਗੌਰ ਨਾਲ ਵੇਖਿਆ, ਵਿਸ਼ਾਲ ਕੁਝ ਚੁੱਪਚਾਪ ਸੀ। "ਕੀ ਹੋਇਆ ਪੁੱਤਰ, ਸਫ਼ਰ ਠੀਕ ਰਿਹਾ?" ਸ਼ਿੰਦੋ ਨੇ ਚਿੰਤਤ ਹੁੰਦੇ ਹੋਏ ਪੁੱਛਿਆ। ਵਿਸ਼ਾਲ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਜਵਾਬ ਦਿੱਤਾ, "ਹਾਂ ਮਾਂ, ਸਫ਼ਰ ਤਾਂ ਠੀਕ ਸੀ, ਬਸ ਥੋੜ੍ਹਾ ਥੱਕ ਗਿਆ ਹਾਂ।" ਸ਼ਿੰਦੋ ਨੇ ਕਿਹਾ, "ਠੀਕ ਹੈ, ਤੂੰ ਆਰਾਮ ਕਰ, ਮੈਂ ਚਾਹ ਬਣਾਉਂਦੀ ਹਾਂ।" ਸ਼ਿੰਦੋ ਰਸੋਈ ਵਿੱਚ ਚਲੀ ਗਈ। ਉਸ ਦੇ ਮਨ ਅੰਦਰ ਸਵਾਲਾਂ ਦਾ ਤੂਫਾਨ ਮੱਚਿਆ ਹੋਇਆ ਸੀ।
ਉਹ ਸੋਚ ਰਿਹਾ ਸੀ, ਜੇਕਰ ਮੈਂ ਰਾਧਿਕਾ ਨੂੰ ਕੋਈ ਸਵਾਲ ਕਰਾਂਗਾ ਤਾਂ ਸਾਡੀ ਸ਼ਾਦੀਸ਼ੁਦਾ ਜ਼ਿੰਦਗੀ ਵਿੱਚ ਦਰਾੜ ਨਾ ਆ ਜਾਵੇ। ਕਿਤੇ ਅਜਿਹਾ ਨਾ ਹੋਵੇ ਰਾਧਿਕਾ ਇਹ ਘਰ ਛੱਡ ਕੇ ਆਪਣੇ ਪੇਕੇ ਘਰ ਚਲੀ ਜਾਵੇ। ਇਹ ਸੋਚ ਕੇ ਵਿਸ਼ਾਲ ਆਪਣੇ ਆਪ ਨੂੰ ਸ਼ਾਂਤ ਰੱਖਣਾ ਚਾਹੁੰਦਾ ਸੀ। ਇੱਕ ਦਿਨ ਦਫ਼ਤਰ ਵਿੱਚ ਵਿਸ਼ਾਲ ਦੇ ਦੋਸਤ ਨੇ ਉਸ ਨੂੰ ਪੁੱਛਿਆ, "ਯਾਰ, ਤੂੰ ਕੁਝ ਕੁ ਦਿਨਾਂ ਤੋਂ ਗੁੰਮ-ਸੁੰਮ ਜਿਹਾ ਲੱਗ ਰਿਹੈਂ, ਸਭ ਕੁਝ ਠੀਕ ਤਾਂ ਚੱਲ ਰਿਹਾ?" ਵਿਸ਼ਾਲ ਨੇ ਕੋਈ ਜਵਾਬ ਨਾ ਦਿੱਤਾ, ਪਰ ਉਸ ਦੇ ਦੋਸਤ ਨੇ ਉਸ ਦੀਆਂ ਅੱਖਾਂ ਵਿੱਚ ਛੁਪੀ ਹੋਈ ਬੇਚੈਨੀ ਨੂੰ ਪੜ੍ਹ ਲਿਆ। ਵਿਸ਼ਾਲ ਦੇ ਦੋਸਤ ਨੇ ਕਿਹਾ, "ਜੇਕਰ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਸਕਦਾ ਹੈ, ਸ਼ਾਇਦ ਮੈਂ ਤੇਰੀ ਕੋਈ ਮਦਦ ਕਰ ਸਕਾਂ।" ਵਿਸ਼ਾਲ ਨੇ ਥੋੜ੍ਹਾ ਜਿਹਾ ਹਿਚਕਚਾਉਂਦੇ ਹੋਏ ਆਪਣੇ ਦੋਸਤ ਨੂੰ ਸਭ ਕੁਝ ਸੱਚ ਦੱਸ ਦਿੱਤਾ। ਵਿਸ਼ਾਲ ਦੇ ਦੋਸਤ ਨੇ ਉਸ ਨੂੰ ਕਿਹਾ, "ਸ਼ੱਕ ਬਹੁਤ ਖ਼ਤਰਨਾਕ ਚੀਜ਼ ਹੁੰਦੀ ਹੈ। ਜੇਕਰ ਕੋਈ ਗੱਲ ਅੰਦਰ ਹੀ ਅੰਦਰ ਖਾ ਰਹੀ ਹੋਵੇ ਤਾਂ ਉਸ ਦਾ ਹੱਲ ਕੱਢਣਾ ਬਹੁਤ ਜ਼ਰੂਰੀ ਹੁੰਦਾ ਹੈ।" ਵਿਸ਼ਾਲ ਨੇ ਸੋਚਿਆ, ਮੈਂ ਸੱਚਾਈ ਦਾ ਜ਼ਰੂਰ ਪਤਾ ਲਗਾਵਾਂਗਾ। ਘਰ ਦਾ ਮਾਹੌਲ ਪਹਿਲਾਂ ਵਾਂਗ ਖੁਸ਼ਹਾਲ ਸੀ। ਰਾਧਿਕਾ ਤੇ ਸ਼ਿੰਦੋ ਦੀਆਂ ਗੱਲਾਂ ਵਿੱਚੋਂ ਆਪਸੀ ਸਨੇਹ ਤੇ ਆਪਣਾਪਣ ਝਲਕਦਾ ਸੀ। ਇੱਕ ਦਿਨ ਰਾਧਿਕਾ ਤੇ ਸ਼ਿੰਦੋ ਰਸੋਈ ਵਿੱਚ ਬੈਠ ਕੇ ਚਾਹ ਪੀ ਰਹੀਆਂ ਸੀ। ਸ਼ਿੰਦੋ ਨੇ ਹੱਸਦੇ ਹੋਏ ਕਹਿਣ ਲੱਗੀ, "ਰਾਧਿਕਾ, ਤੇਰੇ ਹੱਥ ਦੀ ਅਦਰਕ ਵਾਲੀ ਚਾਹ ਪੀ ਕੇ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ।" ਰਾਧਿਕਾ ਹੱਸਦੇ ਹੋਏ ਕਹਿਣ ਲੱਗੀ, "ਮਾਂ, ਜੇਕਰ ਤੁਸੀਂ ਇਸ ਤਰ੍ਹਾਂ ਤਾਰੀਫ਼ ਕਰਦੇ ਰਹੇ ਤਾਂ ਮੈਂ ਹਰ ਰੋਜ਼ ਤੁਹਾਡੇ ਲਈ ਦਿਨ ਵਿੱਚ 10 ਵਾਰ ਚਾਹ ਬਣਾ ਸਕਦੀ ਹਾਂ।" ਸ਼ਿੰਦੋ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਸਹੁਰੇ ਘਰ ਵਿੱਚ ਜੇਕਰ ਨੂੰਹ ਨੂੰ ਧੀ ਮੰਨ ਲਿਆ ਜਾਵੇ ਤਾਂ ਉਹ ਪੂਰੇ ਘਰ ਨੂੰ ਆਪਣਾ ਬਣਾ ਲੈਂਦੀ ਹੈ।" ਰਾਧਿਕਾ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗੀ, "ਜੇਕਰ ਹਰ ਸੱਸ ਤੁਹਾਡੇ ਵਰਗੀ ਹੋਵੇ ਤਾਂ ਕੋਈ ਵੀ ਲੜਕੀ ਵਿਆਹ ਤੋਂ ਬਾਅਦ ਆਪਣੇ ਪੇਕੇ ਘਰ ਨੂੰ ਮਿਸ ਨਾ ਕਰੇ।" ਫਿਰ ਉਹ ਦੋਵੇਂ ਹੱਸਣ ਲੱਗੀਆਂ। ਉੱਧਰੋਂ ਵਿਸ਼ਾਲ ਵੀ ਘਰ ਆ ਗਿਆ। ਉਸ ਨੇ ਦੇਖਿਆ ਕਿ ਉਸ ਦੀ ਮਾਂ ਅਤੇ ਪਤਨੀ ਉੱਚੀ-ਉੱਚੀ ਹੱਸ ਰਹੀਆਂ ਹਨ। ਉਹ ਕਹਿਣ ਲੱਗਿਆ, "ਕੀ ਗੱਲ ਹੈ, ਮੈਨੂੰ ਵੀ ਦੱਸ ਦਿਓ। ਤੁਹਾਨੂੰ ਇੰਨਾ ਹਾਸਾ ਕਿਸ ਗੱਲ ਤੋਂ ਆ ਰਿਹਾ ਹੈ? ਕਿਤੇ ਮੇਰੀ ਚੁਗਲੀ ਤਾਂ ਨਹੀਂ ਕਰ ਰਹੀਆਂ?" ਰਾਧਿਕਾ ਨੇ ਕਿਹਾ, "ਨਹੀਂ, ਅਸੀਂ ਤਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਹਾਂ।" ਵਿਸ਼ਾਲ ਨੇ ਮੁਸਕਰਾਉਂਦੇ ਹੋਏ ਅੰਜਲੀ ਵੱਲ ਵੇਖਿਆ। ਉਸ ਦੀਆਂ ਗੱਲਾਂ ਬਿਲਕੁਲ ਸਮਾਨ ਲੱਗ ਰਹੀਆਂ ਸੀ। ਉਸ ਨੂੰ ਵੇਖ ਕੇ ਇਹ ਨਹੀਂ ਲੱਗ ਰਿਹਾ ਸੀ ਕਿ ਉਹ ਕੁਝ ਛੁਪਾ ਰਹੀ ਹੈ। ਉਹਨਾਂ ਨੂੰ ਘੁੰਮ ਕੇ ਆਏ 2 ਮਹੀਨੇ ਹੋ ਗਏ ਸੀ। ਇੱਕ ਦਿਨ ਅਚਾਨਕ ਸ਼ਿੰਦੋ ਦੇ ਫ਼ੋਨ ਦੀ ਘੰਟੀ ਵੱਜੀ।
ਫ਼ੋਨ 'ਤੇ ਗੱਲ ਕਰਦੇ ਹੋਏ ਸ਼ਿੰਦੋ ਦਾ ਚਿਹਰਾ ਅਚਾਨਕ ਗੰਭੀਰ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਘਬਰਾਹਟ ਸੀ। ਰਾਧਿਕਾ ਪੁੱਛਣ ਲੱਗੀ, "ਕੀ ਹੋਇਆ ਮਾਂ? ਤੁਸੀਂ ਇੰਨੇ ਪਰੇਸ਼ਾਨ ਕਿਉਂ ਲੱਗ ਰਹੇ ਹੋ?" ਸ਼ਿੰਦੋ ਨੇ ਰਾਧਿਕਾ ਦਾ ਹੱਥ ਫੜ ਕੇ ਉਸ ਨੂੰ ਕੋਲ ਬਿਠਾ ਲਿਆ ਤੇ ਕਹਿਣ ਲੱਗੀ, "ਹੁਣ ਸਮਾਂ ਆ ਗਿਆ ਹੈ ਕਿ ਅਸੀਂ ਵਿਸ਼ਾਲ ਨੂੰ ਸਭ ਕੁਝ ਸੱਚ ਦੱਸ ਦੇਈਏ।" ਰਾਧਿਕਾ ਦਾ ਚਿਹਰਾ ਅਚਾਨਕ ਉਤਰ ਗਿਆ। ਉਸ ਦੀਆਂ ਅੱਖਾਂ ਵਿੱਚ ਡਰ ਸੀ, ਜਿਵੇਂ ਉਸ ਨੂੰ ਪਹਿਲਾਂ ਹੀ ਪਤਾ ਹੋਵੇ ਕਿ ਸ਼ਿੰਦੋ ਕੀ ਕਹਿਣ ਵਾਲੀ ਹੈ। ਵਿਸ਼ਾਲ ਦਫ਼ਤਰ ਵਿੱਚ ਕੰਮ ਕਰ ਰਿਹਾ ਸੀ। ਅਚਾਨਕ ਉਸ ਦੇ ਫ਼ੋਨ ਦੀ ਘੰਟੀ ਵੱਜੀ। ਉਸ ਨੇ ਸਕਰੀਨ 'ਤੇ ਆਪਣੀ ਮਾਂ ਦਾ ਨਾਮ ਪੜ੍ਹਿਆ। ਸ਼ਿੰਦੋ ਨੇ ਕਿਹਾ, "ਪੁੱਤਰ, ਤੂੰ ਤੁਰੰਤ ਘਰ ਆ ਜਾ। ਜਹਾਜ਼ ਦੀਆਂ ਤਿੰਨ ਟਿਕਟਾਂ ਵੀ ਬੁੱਕ ਕਰ ਲੈ।" ਵਿਸ਼ਾਲ ਘਬਰਾਉਂਦੇ ਹੋਏ ਪੁੱਛਣ ਲੱਗਿਆ, "ਮਾਂ, ਕਿੱਥੋਂ ਦੀਆਂ ਟਿਕਟਾਂ? ਤੁਸੀਂ ਇੰਨੇ ਘਬਰਾਏ ਹੋਏ ਕਿਉਂ ਲੱਗ ਰਹੇ ਹੋ?" ਸ਼ਿੰਦੋ ਨੇ ਘਬਰਾਉਂਦੇ ਹੋਏ ਕਿਹਾ, "ਕੇਰਲ ਦੀਆਂ।" ਵਿਸ਼ਾਲ ਪੁੱਛਣ ਲੱਗਿਆ, "ਅਚਾਨਕ ਕਿਉਂ ਮਾਂ? ਆਖਰ ਕੀ ਹੋਇਆ ਹੈ?" ਸ਼ਿੰਦੋ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, "ਕੋਈ ਸਵਾਲ ਨਹੀਂ, ਬਸ ਤੂੰ ਜਲਦੀ ਟਿਕਟ ਬੁੱਕ ਕਰ ਅਤੇ ਘਰ ਆ ਜਾ।" ਵਿਸ਼ਾਲ ਨੇ ਬਿਨਾਂ ਕੁਝ ਪੁੱਛੇ ਜਹਾਜ਼ ਦੀਆਂ ਤਿੰਨ ਟਿਕਟਾਂ ਬੁੱਕ ਕਰਵਾਉਣ ਲਈ ਫ਼ੋਨ ਕੀਤਾ। ਉਸ ਦੇ ਮਨ ਵਿੱਚ ਸਵਾਲ ਆਇਆ, ਕਿਤੇ ਮਾਂ ਨੂੰ ਉਹ ਸਭ ਪਤਾ ਤਾਂ ਨਹੀਂ ਲੱਗ ਗਿਆ ਜੋ ਮੈਂ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਵਿਸ਼ਾਲ ਘਰ ਪਹੁੰਚਦੇ ਹੀ ਆਪਣੀ ਮਾਂ ਦੇ ਕਮਰੇ ਵਿੱਚ ਗਿਆ। ਉਸ ਨੇ ਆਪਣੀ ਮਾਂ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਬੇਚੈਨੀ ਸਾਫ਼ ਦਿਸ ਰਹੀ ਸੀ। ਫਿਰ ਉਸ ਨੇ ਰਾਧਿਕਾ ਵੱਲ ਦੇਖਿਆ। ਉਹ ਇੱਕਦਮ ਸ਼ਾਂਤ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਵਿਸ਼ਾਲ ਨੇ ਪੁੱਛਿਆ, "ਮਾਂ, ਕੀ ਹੋਇਆ ਹੈ?" ਸ਼ਿੰਦੋ ਨੇ ਕੋਈ ਜਵਾਬ ਨਹੀਂ ਦਿੱਤਾ। ਪਰ ਰਾਧਿਕਾ ਕਹਿਣ ਲੱਗੀ, "ਤੁਸੀਂ ਫਰੈਸ਼ ਹੋ ਜਾਓ, ਮੈਂ ਆਪਣਾ ਸਾਰਿਆਂ ਦਾ ਸਮਾਨ ਪੈਕ ਕਰ ਲੈਂਦੀ ਹਾਂ।" ਵਿਸ਼ਾਲ ਹੈਰਾਨ ਰਹਿ ਗਿਆ। ਉਹ ਆਪਣੇ ਸਵਾਲ ਦਾ ਜਵਾਬ ਚਾਹੁੰਦਾ ਸੀ, ਪਰ ਸ਼ਿੰਦੋ ਚੁੱਪ ਸੀ। ਹੁਣ ਵਿਸ਼ਾਲ ਹੋਰ ਵੀ ਬੇਚੈਨ ਹੋਣ ਲੱਗਿਆ। ਵਿਸ਼ਾਲ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਉਹ ਤਿੰਨੇ ਏਅਰਪੋਰਟ ਲਈ ਚਲੇ ਗਏ। ਫਿਰ ਉਸ ਹੋਟਲ ਵਿੱਚ ਚਲੇ ਗਏ ਜਿੱਥੇ ਰਾਧਿਕਾ ਇਕੱਲੀ ਗਈ ਸੀ। ਵਿਸ਼ਾਲ ਸ਼ਿੰਦੋ ਨੂੰ ਪੁੱਛਣ ਲੱਗਿਆ, "ਅਸੀਂ ਇੱਥੇ ਕਿਉਂ ਆਏ ਹਾਂ?" ਸ਼ਿੰਦੋ ਨੇ ਰਿਸੈਪਸ਼ਨ 'ਤੇ ਜਾ ਕੇ ਕਿਹਾ ਕਿ ਅਸੀਂ ਅਸ਼ੋਕ ਨੂੰ ਮਿਲਣਾ ਹੈ। ਰਿਸੈਪਸ਼ਨ 'ਤੇ ਬੈਠੀ ਔਰਤ ਨੇ ਕਿਹਾ, "ਤੁਸੀਂ ਸ਼ਿੰਦੋ ਜੀ ਹੋ? ਅਸੀਂ ਤੁਹਾਡੀ ਹੀ ਉਡੀਕ ਕਰ ਰਹੇ ਸੀ। ਤੁਸੀਂ ਰੂਮ ਨੰਬਰ 450 ਚਲੇ ਜਾਓ।" ਵਿਸ਼ਾਲ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਹ ਰਾਧਿਕਾ ਵੱਲ ਵੇਖਣ ਲੱਗ ਗਿਆ। ਰਾਧਿਕਾ ਦੇ ਚਿਹਰੇ 'ਤੇ ਅਜੀਬ ਜਿਹੀ ਗੰਭੀਰਤਾ ਸੀ। ਉਹ ਚੁੱਪ ਸੀ। ਵਿਸ਼ਾਲ ਨੇ ਫਿਰ ਪੁੱਛਿਆ, "ਮਾਂ, ਪਲੀਜ਼ ਮੈਨੂੰ ਕੁਝ ਦੱਸੋ, ਆਖ਼ਰ ਇਹ ਸਭ ਕੀ ਹੋ ਰਿਹਾ ਹੈ?" ਛਿੰਦੋ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, "ਬੱਸ ਕੁਝ ਮਿੰਟਾਂ ਵਿੱਚ ਤੈਨੂੰ ਸਭ ਕੁਝ ਪਤਾ ਲੱਗ ਜਾਵੇਗਾ।" ਵਿਸ਼ਾਲ ਦਾ ਦਿਮਾਗ ਘੁੰਮ ਰਿਹਾ ਸੀ। ਕੀ ਇਹ ਉਹੀ ਅਸ਼ੋਕ ਹੈ ਜਿਸ ਨੂੰ ਰਾਧਿਕਾ ਮਿਲਣ ਆਈ ਸੀ, ਜਾਂ ਫਿਰ ਇਹ ਕੁਝ ਹੋਰ ਕਹਾਣੀ ਸੀ? ਜਦੋਂ ਉਹ ਕਮਰੇ ਵਿੱਚ ਪਹੁੰਚੇ ਤਾਂ ਉੱਥੇ ਇੱਕ ਬਿਮਾਰ ਆਦਮੀ ਬਿਸਤਰੇ 'ਤੇ ਲੇਟਿਆ ਹੋਇਆ ਸੀ। ਉਸ ਦਾ ਚਿਹਰਾ ਪਹਿਚਾਣ ਵਿੱਚ ਨਹੀਂ ਆ ਰਿਹਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਉਦਾਸੀ ਅਤੇ ਤਕਲੀਫ਼ ਸੀ। ਛਿੰਦੋ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਵਿਸ਼ਾਲ, ਇਹ ਅਸ਼ੋਕ ਜੀ ਕੋਈ ਹੋਰ ਨਹੀਂ, ਤੇਰੇ ਪਿਤਾ ਜੀ ਹਨ।" ਵਿਸ਼ਾਲ ਨੂੰ ਇੱਕਦਮ ਝਟਕਾ ਲੱਗਿਆ। ਉਹ ਚੌਂਕਦੇ ਹੋਏ ਕਹਿਣ ਲੱਗਿਆ, "ਕੀ?" ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਉਸ ਦਾ ਗਲਾ ਸੁੱਕਣ ਲੱਗਿਆ। ਫਿਰ ਹਿੰਮਤ ਕਰਕੇ ਉਸ ਨੇ ਆਪਣੇ ਪਿਤਾ ਵੱਲ ਵੇਖਿਆ। ਵਿਸ਼ਾਲ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਜਿਸ ਪਿਤਾ ਨੂੰ ਉਹ ਮਰਿਆ ਹੋਇਆ ਸਮਝ ਚੁੱਕਿਆ ਸੀ, ਉਹ ਉਸ ਦੇ ਸਾਹਮਣੇ ਜਿਉਂਦੇ ਸੀ। ਵਿਸ਼ਾਲ ਨੇ ਤਕਲੀਫ਼ ਭਰੀ ਆਵਾਜ਼ ਵਿੱਚ ਕਿਹਾ, "ਪਰ ਮਾਂ, ਤੁਸੀਂ ਤਾਂ ਕਿਹਾ ਸੀ ਕਿ ਤੁਹਾਡੇ ਪਿਤਾ ਜੀ ਦੀ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ ਹੈ। ਤੁਸੀਂ ਮੈਨੂੰ ਇੰਨਾ ਵੱਡਾ ਝੂਠ ਕਿਉਂ ਬੋਲਿਆ?" ਛਿੰਦੋ ਚੁੱਪਚਾਪ ਖੜ੍ਹੀ ਰਹੀ। ਫਿਰ ਕੁਝ ਟਾਈਮ ਬਾਅਦ ਕਹਿਣ ਲੱਗੀ, "ਮੈਂ ਮਜਬੂਰ ਸੀ ਪੁੱਤਰ, ਮੈਂ ਤੈਨੂੰ ਸੱਚ ਨਹੀਂ ਦੱਸ ਸਕਦੀ ਸੀ।" ਵਿਸ਼ਾਲ ਗੁੱਸੇ ਹੁੰਦਾ ਹੋਇਆ ਕਹਿਣ ਲੱਗਿਆ, "ਮਾਂ, ਅਜਿਹਾ ਕਿਹੜਾ ਸੱਚ ਸੀ ਜਿਸ ਨੂੰ ਤੁਸੀਂ ਦੱਸ ਨਹੀਂ ਸਕਦੇ ਸੀ?" ਅਸ਼ੋਕ ਜੀ ਦਰਦ ਭਰੀ ਆਵਾਜ਼ ਵਿੱਚ ਕਹਿਣ ਲੱਗੇ, "ਕਿਉਂਕਿ ਸੱਚ ਇੰਨਾ ਦਰਦਨਾਕ ਸੀ ਪੁੱਤਰ, ਜੇਕਰ ਤੂੰ ਜਾਣ ਜਾਂਦਾ ਤਾਂ ਤੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਿਖਰ ਜਾਂਦੀ।" ਵਿਸ਼ਾਲ ਨੇ ਹੈਰਾਨ ਹੁੰਦੇ ਹੋਏ ਪੁੱਛਿਆ, "ਆਖ਼ਰ ਅਜਿਹਾ ਕੀ ਹੋਇਆ ਸੀ ਪਿਤਾ ਜੀ?" ਕੁਝ ਪਲ ਲਈ ਕਮਰੇ ਵਿੱਚ ਸੰਨਾਟਾ ਛਾ ਗਿਆ। ਫਿਰ ਅਸ਼ੋਕ ਜੀ ਕਹਿਣ ਲੱਗੇ, "ਪੁੱਤਰ, ਮੈਂ ਮਰਿਆ ਨਹੀਂ ਸੀ, ਪਿਛਲੇ 14 ਸਾਲਾਂ ਤੋਂ ਜੇਲ੍ਹ ਵਿੱਚ ਸੀ।" ਵਿਸ਼ਾਲ ਨੇ ਇਸ ਦਾ ਕਾਰਨ ਪੁੱਛਿਆ ਤਾਂ ਅਸ਼ੋਕ ਜੀ ਕਹਿਣ ਲੱਗੇ, "ਉਸ ਰਾਤ ਮੈਂ ਘਰ ਵਾਪਸ ਆ ਰਿਹਾ ਸੀ। ਮੈਂ ਦੇਖਿਆ ਕੁਝ ਗੁੰਡੇ ਇੱਕ ਲੜਕੀ ਦਾ ਪਿੱਛਾ ਕਰ ਰਹੇ ਸੀ। ਉਹ ਮਦਦ ਲਈ ਚਿੱਲਾ ਰਹੀ ਸੀ। ਮੈਂ ਉਸ ਨੂੰ ਬਚਾਉਣ ਲਈ ਉਹਨਾਂ ਗੁੰਡਿਆਂ ਨਾਲ ਲੜਨ ਲੱਗਾ। ਇਸ ਧੱਕਾ-ਮੁੱਕੀ ਵਿੱਚ ਇੱਕ ਗੁੰਡੇ ਦੀ ਮੌਤ ਹੋ ਗਈ। ਜਿਸ ਦੀ ਮੌਤ ਹੋਈ, ਉਹ ਵੱਡੇ ਘਰ ਦਾ ਸੀ। ਮਾਮਲਾ ਕੋਰਟ ਵਿੱਚ ਗਿਆ, ਪਰ ਸੱਚਾਈ ਨੂੰ ਦਬਾ ਲਿਆ ਗਿਆ। ਗਵਾਹ ਖਰੀਦੇ ਗਏ ਤੇ ਸਬੂਤ ਮਿਟਾ ਦਿੱਤੇ। ਮੈਨੂੰ ਉਮਰ ਕੈਦ ਦੀ ਸਜ਼ਾ ਹੋ ਗਈ।" ਵਿਸ਼ਾਲ ਆਪਣੀ ਮਾਂ ਨੂੰ ਪੁੱਛਣ ਲੱਗਿਆ, "ਮਾਂ, ਤੁਸੀਂ ਮੈਨੂੰ ਇਹ ਸਭ ਕੁਝ ਕਿਉਂ ਨਹੀਂ ਦੱਸਿਆ? ਤੁਸੀਂ ਇੰਨੇ ਸਾਲਾਂ ਤੋਂ ਇਹ ਦੁੱਖ ਇਕੱਲੇ ਹੀ ਝੱਲ ਰਹੇ ਹੋ।" ਛਿੰਦੋ ਕਹਿਣ ਲੱਗੀ, "ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਲੋਕ ਤੈਨੂੰ ਖੂਨੀ ਦਾ ਬੇਟਾ ਕਹਿਣ, ਤੇਰਾ ਭਵਿੱਖ ਖਰਾਬ ਹੋ ਜਾਂਦਾ, ਇਸ ਲਈ ਮੈਂ ਤੈਨੂੰ ਝੂਠ ਬੋਲਿਆ।" ਵਿਸ਼ਾਲ ਦੀ ਦੁਨੀਆ ਪਲ ਭਰ ਵਿੱਚ ਬਦਲ ਗਈ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਸ ਦੇ ਪਿਤਾ ਜੀ ਇੰਨੇ ਸਾਲਾਂ ਤੱਕ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਸਨ। ਫਿਰ ਵਿਸ਼ਾਲ ਪੁੱਛਣ ਲੱਗਿਆ, "ਅਚਾਨਕ ਹੁਣ ਇਹ ਸਭ ਕੁਝ ਕਿਉਂ ਦੱਸਿਆ ਜਾ ਰਿਹਾ?" ਅਸ਼ੋਕ ਜੀ ਕਹਿਣ ਲੱਗੇ, "ਕਿਉਂਕਿ ਹੁਣ ਮੇਰੀ ਜ਼ਿੰਦਗੀ ਥੋੜ੍ਹੇ ਦਿਨਾਂ ਦੀ ਮਹਿਮਾਨ ਹੈ। ਮੈਂ ਚਾਹੁੰਦਾ ਸੀ ਕਿ ਮਰਨ ਤੋਂ ਪਹਿਲਾਂ ਇੱਕ ਵਾਰ ਮੈਂ ਆਪਣੇ ਬੇਟੇ ਨੂੰ ਮਿਲਾਂ।" ਵਿਸ਼ਾਲ ਨੇ ਆਪਣੀ ਮਾਂ ਵੱਲ ਵੇਖਿਆ ਤੇ ਕਹਿਣ ਲੱਗਿਆ, "ਸਾਨੂੰ ਇੱਥੇ ਘੁੰਮਣ ਲਈ ਭੇਜਣਾ ਤੁਹਾਡਾ ਇੱਕ ਪਲੈਨ ਸੀ ਤਾਂ ਕਿ ਰਾਧਿਕਾ ਪਿਤਾ ਜੀ ਨੂੰ ਮਿਲ ਸਕੇ?" "ਹਾਂ ਪੁੱਤਰ, ਇਹੀ ਸੱਚ ਹੈ।" ਰਾਧਿਕਾ ਇਹ ਸਭ ਕੁਝ ਪਹਿਲਾਂ ਹੀ ਜਾਣਦੀ ਸੀ? ਇਹ ਸੁਣ ਕੇ ਵਿਸ਼ਾਲ ਰਾਧਿਕਾ ਵੱਲ ਵੇਖਣ ਲੱਗਿਆ। ਉਹ ਸਿਰ ਝੁਕਾਈ ਖੜ੍ਹੀ ਸੀ। ਉਹ ਰਾਧਿਕਾ ਨੂੰ ਕਹਿਣ ਲੱਗਿਆ, "ਜੇਕਰ ਤੈਨੂੰ ਸਭ ਕੁਝ ਪਤਾ ਸੀ ਤਾਂ ਮੈਨੂੰ ਕਿਉਂ ਨਹੀਂ ਦੱਸਿਆ?" ਰਾਧਿਕਾ ਕਹਿਣ ਲੱਗੀ, "ਮੈਂ ਤੁਹਾਡੇ ਤੋਂ ਕੁਝ ਨਹੀਂ ਛੁਪਾਉਣਾ ਚਾਹੁੰਦੀ ਸੀ, ਪਰ ਮਾਂ ਨੇ ਮੈਨੂੰ ਚੁੱਪ ਰਹਿਣ ਲਈ ਕਿਹਾ ਸੀ।" ਵਿਸ਼ਾਲ ਯਾਦ ਕਰਨ ਲੱਗਿਆ ਕਿ ਮੈਂ ਰਾਧਿਕਾ 'ਤੇ ਐਵੇਂ ਹੀ ਸ਼ੱਕ ਕਰ ਰਿਹਾ ਸੀ, ਉਹ ਤਾਂ ਆਪਣੇ ਬਿਮਾਰ ਸਹੁਰੇ ਨੂੰ ਮਿਲਣ ਲਈ ਆਈ ਸੀ। ਰਾਧਿਕਾ ਵਿਸ਼ਾਲ ਨੂੰ ਕਹਿਣ ਲੱਗੀ, "ਤੁਹਾਡਾ ਸ਼ੱਕ ਗਲਤ ਨਹੀਂ ਸੀ, ਕਿਉਂਕਿ ਤੁਸੀਂ ਸੱਚ ਨਹੀਂ ਜਾਣਦੇ ਸੀ। ਹੁਣ ਜਦੋਂ ਸਭ ਕੁਝ ਸਾਫ਼ ਹੋ ਗਿਆ ਹੈ ਤਾਂ ਸਾਨੂੰ ਅੱਗੇ ਸੋਚਣਾ ਚਾਹੀਦਾ ਹੈ।" ਵਿਸ਼ਾਲ ਸਮਝ ਚੁੱਕਿਆ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਇਹ ਸਭ ਕੁਝ ਅਚਾਨਕ ਨਹੀਂ ਹੋਇਆ ਸੀ, ਬਲਕਿ ਉਸ ਦੀ ਪਤਨੀ ਅਤੇ ਮਾਂ ਨੇ ਉਸ ਨੂੰ ਸੱਚਾਈ ਨਾਲ ਰੂਬਰੂ ਕਰਵਾਇਆ ਸੀ, ਜੋ ਉਸ ਨੂੰ ਬਹੁਤ ਪਹਿਲਾਂ ਜਾਣ ਲੈਣੀ ਚਾਹੀਦੀ ਸੀ। ਛਿੰਦੋ ਨੇ ਅੱਖਾਂ ਪੂੰਝਦੇ ਹੋਏ ਕਿਹਾ, "ਪੁੱਤਰ, ਹੁਣ ਤੁਹਾਡੇ ਪਿਤਾ ਜੀ ਨੂੰ ਇਨਸਾਫ਼ ਦਿਵਾਉਣ ਦੀ ਲੋੜ ਨਹੀਂ। ਇਹਨਾਂ ਦੀ ਦੇਖਭਾਲ ਕਰਨ ਦੀ ਜ਼ਰੂਰਤ ਹੈ। ਇਹਨਾਂ ਦੀ ਤਬੀਅਤ ਬਹੁਤ ਖਰਾਬ ਹੈ। ਮੈਂ ਚਾਹੁੰਦੀ ਹਾਂ ਆਪਾਂ ਤੁਹਾਡੇ ਪਿਤਾ ਜੀ ਨੂੰ ਘਰ ਲੈ ਚੱਲੀਏ।" ਵਿਸ਼ਾਲ ਕਹਿਣ ਲੱਗਿਆ, "ਠੀਕ ਹੈ ਮਾਂ, ਅਸੀਂ ਪਿਤਾ ਜੀ ਨੂੰ ਆਪਣੇ ਨਾਲ ਘਰ ਲੈ ਕੇ ਚੱਲਾਂਗੇ।" ਰਾਧਿਕਾ ਕਹਿਣ ਲੱਗੀ, "ਘਰ ਜਾ ਕੇ ਅਸੀਂ ਪਿਤਾ ਜੀ ਦਾ ਚੰਗੀ ਤਰ੍ਹਾਂ ਮਿਲ-ਜੁਲ ਕੇ ਖਿਆਲ ਰੱਖਾਂਗੇ।" ਵਿਸ਼ਾਲ ਨੇ ਡਾਕਟਰ ਨਾਲ ਗੱਲ ਕੀਤੀ ਤੇ ਆਪਣੇ ਪਿਤਾ ਜੀ ਨੂੰ ਆਪਣੇ ਸ਼ਹਿਰ ਘਰ ਲੈ ਜਾਣ ਦੀ ਵਿਵਸਥਾ ਕਰਨ ਲੱਗਾ।
ਉਸ ਨੇ ਫਲਾਈਟ ਦੀਆਂ 4 ਟਿਕਟਾਂ ਬੁੱਕ ਕਰਵਾਈਆਂ। ਆਪਣੇ ਸ਼ਹਿਰ ਵਾਪਸ ਆ ਕੇ ਵਿਸ਼ਾਲ ਨੇ ਆਪਣੇ ਪਿਤਾ ਜੀ ਨੂੰ ਵਧੀਆ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਡਾਕਟਰਾਂ ਨੇ ਕਿਹਾ ਕਿ ਇਹਨਾਂ ਦਾ ਇਲਾਜ ਲੰਬਾ ਚੱਲੇਗਾ। ਜੇਕਰ ਇਹਨਾਂ ਦੀ ਦੇਖਭਾਲ ਵਧੀਆ ਤਰੀਕੇ ਨਾਲ ਕੀਤੀ ਜਾਵੇ ਤਾਂ ਇਹ ਕੁਝ ਮਹੀਨਿਆਂ ਵਿੱਚ ਠੀਕ ਹੋ ਸਕਦੇ ਹਨ। ਵਿਸ਼ਾਲ ਰਾਧਿਕਾ ਨੂੰ ਕਿਹਾ, "ਰਾਧਿਕਾ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ 'ਤੇ ਸ਼ੱਕ ਕੀਤਾ।" ਰਾਧਿਕਾ ਕਹਿਣ ਲੱਗੀ, "ਮਾਫ਼ੀ ਕਿਸ ਗੱਲ ਦੀ? ਮੈਂ ਤਾਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੀ ਮੰਨਦੀ ਹਾਂ ਕਿ ਤੁਹਾਡੇ ਵਰਗਾ ਸਮਝਦਾਰ ਤੇ ਚੰਗਾ ਪਤੀ ਮਿਲਿਆ।" ਵਿਸ਼ਾਲ ਕਹਿਣ ਲੱਗਿਆ, "ਤੂੰ ਮੇਰੇ ਪਿਤਾ ਜੀ ਨੂੰ ਅਪਣਾਇਆ ਅਤੇ ਮੇਰੀ ਮਾਂ ਦਾ ਸਾਥ ਦਿੱਤਾ। ਮੈਨੂੰ ਕਦੇ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਮੈਂ ਬਹੁਤ ਕਿਸਮਤ ਵਾਲਾ ਹਾਂ ਜੋ ਤੂੰ ਮੇਰੀ ਜ਼ਿੰਦਗੀ ਵਿੱਚ ਹੈਂ।" ਛਿੰਦੋ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਉਸ ਨੇ ਕੋਲ ਆ ਕੇ ਉਹਨਾਂ ਦੋਵਾਂ ਨੂੰ ਗਲ ਨਾਲ ਲਾਇਆ ਤੇ ਕਹਿਣ ਲੱਗੀ। "ਸੱਚਾ ਪਿਆਰ ਤੇ ਇੱਕ ਮਜ਼ਬੂਤ ਰਿਸ਼ਤਾ ਇਸੇ ਨੂੰ ਕਹਿੰਦੇ ਹਨ।" ਵਿਸ਼ਾਲ ਨੇ ਆਪਣੇ ਪਿਤਾ ਜੀ ਦੀ ਦੇਖਭਾਲ ਵਿੱਚ ਕੋਈ ਕਮੀ ਨਾ ਛੱਡੀ। ਰਾਧਿਕਾ ਤੇ ਛਿੰਦੋ ਵੀ ਉਸ ਦੀ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਕੁਝ ਮਹੀਨੇ ਵਿੱਚ ਅਸ਼ੋਕ ਜੀ ਠੀਕ ਹੋ ਗਏ। ਡਾਕਟਰਾਂ ਨੇ ਉਹਨਾਂ ਨੂੰ ਹਸਪਤਾਲ ਤੋਂ ਘਰ ਭੇਜ ਦਿੱਤਾ। ਘਰ ਪਹੁੰਚਦੇ ਹੀ ਅਸ਼ੋਕ ਜੀ ਭਾਵੁਕ ਹੋ ਕੇ ਕਹਿਣ ਲੱਗੇ, "ਮੈਂ ਕਦੇ ਨਹੀਂ ਸੋਚਿਆ ਸੀ ਕਿ ਇੱਕ ਦਿਨ ਮੈਂ ਆਪਣੇ ਪਰਿਵਾਰ ਨੂੰ ਦੁਬਾਰਾ ਮਿਲਾਂਗਾ।" ਵਿਸ਼ਾਲ ਕਹਿਣ ਲੱਗਿਆ, "ਹੁਣ ਅਸੀਂ ਸਭ ਇਕੱਠੇ ਰਹਾਂਗੇ ਪਿਤਾ ਜੀ।" ਰਾਧਿਕਾ ਕਹਿਣ ਲੱਗੀ, "ਹੁਣ ਸਾਡਾ ਪਰਿਵਾਰ ਪੂਰਾ ਹੋ ਗਿਆ ਹੈ।" ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ।